ਕਾਂਗਰਸੀ ਵਿਧਾਇਕ ਪਰਗਟ ਸਿੰਘ ਦੀ ਪੰਜਾਬ ਵਾਸੀਆਂ ਨੂੰ ਅਪੀਲ ਹੈ। ਚੋ ਉਹਨਾਂ ਕਿਹਾ ਕਿ ਚੋਣਾਂ ਦੇ ਦਿਨਾਂ ਦੇ ਵਿੱਚ ਜਜ਼ਬਾਤਾਂ ਦੇ ਵਿੱਚ ਨਾ ਫਸੋ ਅਤੇ ਅਸਲ ਮੁੱਦਿਆਂ ਉੱਤੇ ਧਿਆਨ ਦਿਓ। ਪ੍ਰਗਟ ਸਿੰਘ ਨੇ ਕਿਹਾ ਕਿ ਪਿਛਲੇ ਦਸ ਸਾਲਾਂ ਵਿੱਚ ਦੇਸ਼ ਸਿਰ ਦੋ ਸੌ ਪੰਜ ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਾ ਹੈ। ਤਾਂ ਉੱਥੇ ਪ੍ਰਗਟ ਸਿੰਘ ਨੇ ਬੀਜੇਪੀ ਅਤੇ ਆਰਐਸਐਸ ਤੇ ਨਿਸ਼ਾਨਾ ਸਾਧਿਆ। ਪ੍ਰਗਟ ਸਿੰਘ ਨੇ ਕਿਹਾ ਹੈ ਕਿ ਆਰਐਸਐਸ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਇੰਨਾ ਵੱਡਾ ਕਰ ਦਿੱਤਾ ਹੈ ਕਿ ਸ਼ਾਇਦ ਭਗਵਾਨ ਰਾਮ ਤੋਂ ਬਾਅਦ ਮੋਦੀ ਦਾ ਨਾਮ ਆਉਂਦਾ ਹੈ। ਉਹਨਾਂ ਕਿਹਾ ਕਿ ਭਾਜਪਾ ਨੇ ਪੱਚੀ ਅਜਿਹੇ ਨੇਤਾਵਾਂ ਨੂੰ ਪਾਰਟੀ 'ਚ ਸ਼ਾਮਲ ਕੀਤਾ ਹੈ, ਜਿਨ੍ਹਾਂ ਤੇ ਕਰੋੜਾਂ ਰੁਪਏ ਦੇ ਘਪਲੇ ਦੇ ਦੋਸ਼ ਨੇ।
ਈਵਨ ਕਿ ਆਰਐਸਐਸ ਨੂੰ ਸਵਾਲ ਕਰਨਾ ਚਾਹੁੰਦਾ, ਕਿਉਂਕਿ ਆਰਐਸਐਸ ਤਾਂ ਇੱਕ ਇੱਕ ਉਹ ਕੈਡਰ ਹੈ ਜਿਹੜਾ ਕੈਡਰ ਬੇਸਡ ਪਾਰਟੀ ਆ। ਉਹਦੇ ਵਿੱਚ ਮੰਤਰੀ ਬਣਦੇ ਆ, ਮਹਾਮੰਤਰੀ ਬਣਦੇ ਆ ਤੇ ਕਿਤੇ ਨਾ ਕਿਤੇ ਸਿੰਪਲਿਸਿਟੀ ਦੇ ਵਿੱਚ ਵੀ ਇਹ ਵਿਸ਼ਵਾਸ ਰੱਖਦੇ ਆ ਔਰ ਇਨਸਾਨ ਦੀ ਪੂਜਾ ਕਰਨਾ ਇਹ ਉਹਦੇ ਵਿੱਚ ਗਿਣਦੇ ਨਹੀਂ ਹੈ। ਲੇਕਿਨ ਇਹਨਾਂ ਨੇ ਮੋਦੀ ਨੂੰ ਇੱਕ ਕਿਸਮ ਦਾ ਇੱਕ ਇਹੋ ਜਿਹਾ ਤੋਹਫਾ ਪੇਸ਼ ਕਰ ਦਿੱਤਾ ਸਾਡੇ ਦੇਸ਼ ਦੇ ਵਿੱਚ ਵੀ ਸ਼ਾਇਦ ਉਹ ਭਗਵਾਨ ਰਾਮ ਤੋਂ ਬਾਅਦ ਸ਼ਾਇਦ ਮੋਦੀ ਦਾ ਨਾਂ ਹੀ ਆਉਂਦਾ। ਮੈਂ ਆਰਐਸਐਸ ਨੂੰ ਪੁੱਛਣਾ ਚਾਹੁੰਦਾ ਵੀ ਇੱਕ ਕੈਡਰ ਬੇਸ ਪਾਰਟੀ, ਮੈਂ ਕਹਿੰਦਾ ਵੀ ਕਾਂਗਰਸ ਦੇ ਵਿੱਚ ਵੀ ਕਈ ਕਮੀਆਂ ਪੇਸ਼ੀਆਂ ਹੋਣਗੀਆਂ, ਲੇਕਿਨ ਇੱਕ ਕੈਡਰ ਬੇਸ ਪਾਰਟੀ ਜਿਹਦਾ ਆਪਣਾ ਕੈਡਰ ਸੀ, ਇੱਕ ਸੌ ਪੱਚੀ ਜਿਹੜੇ ਮੈਂਬਰ ਪਾਰਲੀਮੈਂਟ ਦੇ ਜਿਹੜੇ ਉਮੀਦਵਾਰ ਹੈ ਉਹ ਦੂਸਰੀਆਂ ਪਾਰਟੀਆਂ ਚੋਂ ਲੈ ਕੇ ਆਈ ਆ ਔਰ ਉਹਦੇ ਵਿੱਚੋਂ ਪੱਚੀ ਇਹੋ ਜਿਹੇ ਆ ਜਿਨ੍ਹਾਂ ਤੇ ਪੰਜ ਹਜ਼ਾਰ ਕਰੋੜ ਰੁਪਏ ਤੋਂ ਲੈ ਕੇ ਸੱਤਰ ਹਜ਼ਾਰ ਕਰੋੜ ਰੁਪਏ ਦੇ ਸੀਬੀਆਈ ਤੇ ਈਡੀ ਦੇ ਘੁਟਾਲੇ ਆ। ਲੇਕਿਨ ਉਹ ਪਤਾ ਨਹੀਂ ਕਿਹੜੀ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਉਂਦੇ ਆ ਤੇ ਉਹ।